ਮੈਂ ਛੋਟਾ ਸੀ, ਮੇਰੀ ਮਦਰ ਕੁਲਬੀਨ ਕੌਰ ਜੋ ਵੀ ਇਸ ਦੁਨੀਆ ਵਿੱਚ ਇਸ ਵੇਲੇ ਉਹ ਵੀ ਨਹੀਂ ਹੈਗੇ।
ਹੂੰ
ਫਾਦਰ ਬਾਰੇ ਦੱਸਣਾ ਕਿ ਮੇਰੇ ਪਿਤਾ ਜੀ ਇੱਕ ਸ਼ੌਂਕੀਆ ਕਿਸਮ ਦੇ ਜਿਹੜੇ ਆਦਮੀ ਸਨ ਕਿ ਉਹਨਾਂ ਵੱਲੋਂ ਇੱਕ ਡਾਕਟਰੀ ਦੁਕਾਨ ਵੀ ਦੱਸਿਆ ਕਿ ਪਿੰਡ ਵਿੱਚ ਪਾਈ ਗਈ ਸੀ ਪਾਈ ਗਈ ਸੀ।
ਹੂੰ ਹੂੰ
ਮੇਰੇ ਪਿਤਾ ਜੀ ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਸਿਹਰੇ ਬੋਲਦੇ ਹੁੰਦੇ ਆ, ਉਹ ਵੀ ਬੋਲਦੇ ਰਹੇ ਆ।
ਹੂੰ ਹੂੰ
ਇਹ ਜਿਹੜਾ ਸਾਰਾ ਕੰਮ ਮੇਰੇ ਫਾਦਰ ਸਾਹਿਬ ਜਿਹੜੇ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਉਸ ਵੇਲੇ ਜਿਹੜਾ ਨੌਕਰੀ ਕਰਦੇ।
ਜਦੋਂ ਇਹ ਭਾਣਾ ਫਿਰ ਕਦੋਂ ਬਣਦਾ, ਕਦੋਂ ਤੁਹਾਡੇ ਪਿਤਾ ਜੀ ਨੂੰ ਪੁਲਿਸ ਨੂੰ ਚੁੱਕਿਆ ਜਾਂਦਾ ਵਾ ਤੇ ਕਿਉਂ ਚੁੱਕਿਆ ਗਿਆ, ਕੋਈ ਪਤਾ ਲੱਗਾ ਸੀ ਉਸ ਸਮੇਂ ਕਿ ਤੁਹਾਡੇ ਮਾਤਾ ਪਿਤਾ ਨੇ ਜਾਂ ਤੁਹਾਡੇ ਦਾਦਾ ਨੇ ਦੱਸਿਆ ਤੁਹਾਨੂੰ?
ਬਿਲਕੁਲ, ਮੇਰੀ ਮਾਤਾ ਨੇ ਅਕਸਰ ਮੇਰੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਤੇ ਉਹਨਾਂ ਨੇ ਦੱਸਣਾ ਕਿ ਉਸ ਵੇਲੇ ਜਦੋਂ ਦੌਰ ਚੱਲਿਆ, ਜਦੋਂ ਘਰਾਂ ਦੇ ਵਿੱਚ ਭਾਊ ਲੋਕਾਂ ਦੇ ਘਰਾਂ ਵਿੱਚ ਜਾਂਦੇ ਸਨ ਤਾਂ ਮਤਲਬ ਕੋਈ ਵੀ ਉਹਨਾਂ ਨੂੰ ਰੋਕ ਨਹੀਂ ਸੀ ਸਕਦਾ।
ਹੂੰ
ਤਾਂ ਸਾਡੇ ਘਰ ਵੀ ਭਾਊ ਜਿਹੜੇ ਆਉਂਦੇ ਜਾਂਦੇ ਸਨ, ਭਾਊ ਗੁਰਮੁਖ ਸਿੰਘ ਹੋ ਗਿਆ।
ਹੂੰ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਉਸ ਸਮੇਂ ਦੇ ਜਿਹੜੇ ਲਹਿਰ ਚੱਲਦੀ ਸੀ, ਜੇ ਖਾਲਿਸਤਾਨ ਦੀ ਲਹਿਰ ਚੱਲਦੀ ਸੀ, ਉਹਦੇ ਚਿਹਰੇ ਇਸ ਲਹਿਰ ਨਾਲ ਜੁੜੇ ਸੀ, ਜਿਹਨੂੰ ਆਪਾਂ ਇਹ ਅੱਤਵਾਦੀ ਕਹਿ ਦਿੰਦੇ ਸਨ ਤੇ ਕਈ ਪੰਜਾਬੀ ਇਹਨੂੰ ਭਾਊ ਵੀ ਕਹਿੰਦੇ ਸਨ, ਕਿਉਂਕਿ ਉਹ ਭਾਸ਼ਾ ਜਿਹੜੀ ਉਸ ਸਮੇਂ ਵਰਤੀ ਜਾਂਦੀ ਸੀ ਜਿਸ ਸਮੇਂ ਤੇ ਜਦੋਂ ਕੋਈ ਵੀ ਅਗਰ ਕਿਸੇ ਨੂੰ ਭੁੱਖ ਲੱਗਦੀ ਹੈ ਤਾਂ ਕਿਸੇ ਘਰ ਵੀ ਜਾ ਕੇ ਰੋਟੀ ਪਾਣੀ ਖਾ ਸਕਦਾ ਸਨ। ਉਹ ਉਹੀ ਗੱਲ ਕਰਦੇ ਪਏ ਨੇ ਰਵਿੰਦਰ ਜੀ ਵੀ ਉਹ ਜਿਹੜੇ ਬੰਦੇ ਸਨ ਭਾਊ ਜਿਹਨੂੰ ਕਹਿ ਸ਼ਬਦ ਵਰਤਿਆ, ਇਹ ਭਾਊ ਉਹਨਾਂ ਨੂੰ ਵਰਤਿਆ ਜਾਂਦਾ ਵਾ ਜਿਹੜੇ ਸਮੇਂ ਲਹਿਰ ਨਾਲ ਜੁੜੇ ਸਨ। ਉਸ ਤੋਂ ਬਾਅਦ ਫਿਰ
ਉਸ ਤੋਂ ਬਾਅਦ ਚ ਜਦੋਂ ਸਾਡੇ ਘਰੇ ਪ੍ਰਸ਼ਾਦਾ ਪਾਣੀ ਛਕਦੇ ਸਨ ਤਾਂ ਇੱਕ ਮੰਮੀ ਨੇ ਦੱਸਿਆ ਕਿ ਇੱਕ ਮੁਖਬਰ ਸੀ ਸਾਡੇ ਪਿੰਡ ਦਾ ਕੋਈ, ਉਹ ਨਾ ਉਹਦੀ ਮੁਖਬਰੀ ਕਰਦਾ ਸੀ।
ਹੂੰ ਹੂੰ
ਉਸ ਵੱਲੋਂ ਮੁਖਬਰੀ ਕੀਤੀ ਗਈ ਤਾਂ ਸਾਡੇ ਪਰਿਵਾਰ ਬਾਰੇ ਦੱਸਿਆ ਗਿਆ ਕਿ ਇੱਦਾਂ ਕਰਕੇ ਇਹਨਾਂ ਦੇ ਘਰੇ ਜਿਹੜੇ ਭਾਊ ਆਉਂਦੇ ਜਾਂਦੇ ਨੇ। ਤਾਂ ਰਾਤੀ ਕਿ ਰਾਤ ਲਗਭਗ ਡੇਢ ਤੋਂ ਦੋ ਵਜੇ ਦਾ ਟਾਈਮ ਸੀ, ਤਾਂ ਕੋਠੇ ਦੇ ਉੱਪਰ ਸੁੱਤੇ ਸੀ ਮੈਂ ਤੇ ਮੇਰੇ ਫਾਦਰ ਸਾਹਿਬ, ਮੇਰੀ ਮਦਰ ਦੇ ਨਾਲ ਮੇਰਾ ਛੋਟਾ ਬ੍ਰਦਰ ਪਿਆ ਸੀ। ਤਾਂ ਪੁਲਿਸ ਸਾਡੇ ਘਰ ਉਸ ਵੇਲੇ ਰਾਤ ਆਉਂਦੀ ਹੈ ਤਾਂ ਮੇਰੇ ਫਾਦਰ ਸਾਹਿਬ ਨੂੰ ਉੱਥੋਂ ਉਠਾ ਕੇ ਨਾਲੋਂ ਤੇ ਲੈ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਚ ਪਰਿਵਾਰਕ ਮੈਂਬਰਾਂ ਨੇ, ਮੇਰੀ ਦਾਦੀ ਨੇ, ਮੇਰੇ ਦਾਦੇ ਹੋਣਾਂ ਨੇ, ਸਾਰਿਆਂ ਨੇ ਮਤਲਬ ਘੋਖ ਕੀਤੀ। ਉਹਨਾਂ ਨੂੰ ਪਹਿਲਾਂ ਦੱਸਿਆ ਗਿਆ ਕਿ ਥਾਣਾ ਵੈਰੋਵਾਲ ਵਿਖੇ ਲੈ ਕੇ ਗਏ ਨੇ।
ਹੂੰ
ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਪੱਟੀ ਜਿਹੜਾ ਥਾਣੇ ਵਿਖੇ ਲਿਜਾਇਆ ਗਿਆ।
ਹੂੰ
ਉਸ ਤੋਂ ਬਾਅਦ ਜਿਹੜੀ ਸਾਰੀ ਗੱਲ ਹੋਈ ਤਾਂ ਕਿਤੇ ਨਾ ਕਿਤੇ ਉਸ ਵੇਲੇ ਦਾ ਜਿਹੜਾ ਕੋਈ ਅਧਿਕਾਰੀ ਸੀ, ਸੀਤਾਰਾਮ ਨਾਂ ਦੱਸਿਆ ਸੀ ਮੰਮੀ ਨੇ ਕਿ ਕੋਈ ਨਾ ਸੀਤਾਰਾਮ ਹੁੰਦਾ ਸੀ, ਉਹ ਬੜੇ ਉਸ ਵੇਲੇ ਜਿਹੜੇ ਤਸ਼ੱਦਦ ਜਿਹੜੇ ਨੌਜਵਾਨਾਂ ਤੇ ਕਰਦਾ ਸੀ, ਤਾਂ ਉਹ ਉਸ ਵੇਲੇ ਮੇਨ ਹੈਗਾ ਸੀ।
ਹੂੰ
ਤਾਂ ਉਸ ਤੋਂ ਬਾਅਦ ਜਿਹੜੀ ਸਾਰੀ ਗੱਲਬਾਤ ਆ, ਉਹਨਾਂ ਵੱਲੋਂ ਕਦੇ ਕਿਹਾ ਗਿਆ ਕਿ ਸਾਨੂੰ ਪੰਜਾਹ ਹਜ਼ਾਰ ਰੁਪਇਆ ਪੁਲਿਸ ਨੇ ਉਸ ਵੇਲੇ ਸਮੇਂ ਦੀ ਮੰਗ ਕੀਤੀ ਗਈ ਕਿ ਤੁਸੀਂ ਨਾ ਪੰਜਾਹ ਹਜ਼ਾਰ ਰੁਪਇਆ ਸਾਨੂੰ ਦੇ ਦਿਓ ਤੇ ਅਸੀਂ ਜਿਹੜਾ ਸਰਬਜੀਤ ਨੂੰ ਰਿਹਾ ਕਰ ਦਾਂਗੇ।
ਜੀ।
ਤਾਂ ਮੇਰੀ ਮਾਤਾ ਨੇ ਦੱਸਿਆ ਕਿ ਉਸ ਵੇਲੇ ਦਾ ਪੰਜਾਹ ਹਜ਼ਾਰ ਰੁਪਇਆ ਬੜੀ ਵੱਡੀ ਰਕਮ ਸੀ, ਕਿਉਂਕਿ ਆਮ ਘਰ ਨੇ, ਕੋਈ ਵੱਡੀ ਜਾਇਦਾਦ ਵੀ ਨਹੀਂ, ਕੋਈ ਇੱਕ ਕਿੱਲਾ ਤੇ ਇੱਕ ਕਨਾਲ ਸਾਡੀ ਜਿਹੜੀ ਜਾਇਦਾਦ ਦਾ ਪ੍ਰਾਪਰਟੀ ਹੈ।
ਬਹੁਤ ਬਹੁਤ ਵਧੀਆ ਗੱਲ। ਹੂੰ ਹੂੰ
ਤਾਂ ਉਸ ਵੇਲੇ ਕਿਉਂਕਿ ਇਨਸਾਨ ਦੀ ਜ਼ਿੰਦਗੀ ਨਾਲੋਂ ਵੱਧ ਕੋਈ ਨਹੀਂ ਹੁੰਦਾ, ਰਿਸ਼ਤੇਦਾਰਾਂ ਨੇ ਸਾਥ ਦਿੱਤਾ, ਮੇਰੇ ਨਾਨਕੇ ਜੌਹਲ ਢਾਏ ਵਾਲਾ ਪਿੰਡ ਨੇ।
ਬਿਲਕੁਲ ਬਿਲਕੁਲ।
ਮੇਰੇ ਨਾਨਾ ਜੀ ਨੂੰ ਪਤਾ ਲੱਗਾ ਤਾਂ ਮੇਰੀ ਮੰਮੀ ਨੇ ਦੱਸਿਆ ਕਿ ਉਹਨਾਂ ਵੱਲੋਂ ਵੀ ਕੁਛ ਆਪਣਾ ਵੇਚ ਕੇ ਪੈਸਿਆਂ ਦਾ ਇੰਤਜ਼ਾਮ ਕੀਤਾ ਤੇ ਪੰਜਾਹ ਹਜ਼ਾਰ ਰੁਪਇਆ ਜਿਹੜਾ ਇਕੱਠਾ ਕਰ ਲਿਆ ਗਿਆ ਕਿ ਮੇਰੇ ਪਿਤਾ ਜੀ ਕਿਸੇ ਤਰ੍ਹਾਂ ਛੁੱਟ ਜਾਣ, ਕਿਉਂਕਿ ਸਾਰੇ ਕਹਿੰਦੇ ਸਨ ਕਿ ਬੱਚੇ ਵੀ ਨਿੱਕੇ ਨੇ।
ਇਕੱਠਾ ਕਰ ਲਿਆ। ਹੂੰ ਹੂੰ
ਮੈਂ ਸਾਢੇ ਤਿੰਨ ਸਾਲ ਦਾ ਸੀ, ਮੇਰਾ ਛੋਟਾ ਭਰਾ ਲਗਭਗ ਕੋਈ ਢਾਈ ਦੋ ਸਾਲ ਦਾ ਸੀ।
ਹੂੰ
ਕਾਰਵਾਈ ਸ਼ੁਰੂ ਹੋਈ ਤਾਂ ਕਿਤੇ ਨਾ ਕਿਤੇ ਫਿਰ ਆਸ ਇੱਕ ਜਾਗ ਪਈ ਕਿ ਪੰਜਾਹ ਹਜ਼ਾਰ ਰੁਪਇਆ ਦੇ ਕੇ ਚਲੋ ਛੁੱਟ ਆਉਣਗੇ, ਪਰ ਉਸ ਤੋਂ ਬਾਅਦ ਇੱਕਦਮ ਹੀ ਪਤਾ ਲੱਗਿਆ ਕਿ ਉਹਨਾਂ ਨੂੰ ਧੁੰਨ ਢਾਏ ਵਾਲਾ ਪਿੰਡ ਇੱਥੇ ਪੈਂਦਾ ਹੈ ਮੰਡ ਖੇਤਰ, ਉੱਥੇ ਲੈ ਜਾਇਆ ਗਿਆ ਹੈ ਤੇ ਉੱਥੇ ਉਹਨਾਂ ਨੂੰ ਜਿਹੜਾ ਝੂਠ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮੇਰੇ ਫਾਦਰ ਸਾਹਿਬ ਸਰਬਜੀਤ ਸਿੰਘ ਅਤੇ ਦੋ ਨੌਜਵਾਨ ਹੋਰ ਸਨ, ਉਹਨਾਂ ਨੂੰ ਮਾਰ ਦਿੱਤਾ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ ਦਾ ਉਹ ਦੌਰ ਜਦੋਂ ਪੰਜਾਬ ਵਿੱਚ ਅਨੇਕਾਂ ਜਿਹੜੇ ਨੌਜਵਾਨਾਂ ਨੂੰ ਪੁਲਿਸ ਅਧਿਕਾਰੀਆਂ ਵੱਲੋਂ ਫੜ ਕੇ ਮੌਤ ਦੇ ਘਾਟ ਉਤਾਰਿਆ ਗਿਆ, ਝੂਠੇ incounter ਕੀਤੇ ਗਏ। ਕਈ ਉਹਨਾਂ ਵਿੱਚੋਂ ਲਾਸ਼ਾਂ ਜਿਹੜੀਆਂ ਮਿਲੀਆਂ, ਕਈਆਂ ਦੇ ਸੰਸਕਾਰ ਵੀ ਨਹੀਂ ਹੋਏ, ਕਈਆਂ ਦੀ ਲਾਸ਼ਾਂ ਅੱਜ ਵੀ ਖਾਲੜਾ ਮਿਸ਼ਨ ਵੱਲ ਕਮੇਟੀ ਵੱਲੋਂ ਅੱਜ ਵੀ ਉਹ ਜਿਹੜਾ ਮੁੱਦਾ ਚੱਲਦਾ ਪਿਆ, ਜਿਹਦੇ ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਅਣਪਛਾਤੀਆਂ ਅਨਆਇਡੈਂਟੀਫਾਈਡ ਲਾਸ਼ਾਂ ਜਿਹੜਾ ਸੰਸਕਾਰ ਕੀਤਾ ਗਿਆ ਸੀ। ਤੇ ਕਈ ਇਹੋ ਜਿਹੇ ਬੱਚੇ ਉਸ ਸਮੇਂ ਦੇ ਜਿਹੜੇ ਆਪਣੇ ਮਾਂ ਪਿਓ ਦੇ ਸਾਏ ਤੋਂ ਵੀ ਵਾਂਝੇ ਰਹਿ ਗਏ। ਤਾਂ ਸਾਡੇ ਨਾਲ ਇਸ ਟਾਈਮ ਤੇ ਰਵਿੰਦਰ ਸਿੰਘ ਨਾਲ ਮੌਜੂਦ ਆ, ਜੇ ਜਿਹੜਾ ਉਸ ਸਮੇਂ ਛੋਟੀ ਜਿਹੀ ਉਮਰ 'ਚ ਹੈਗਾ ਸੀ, ਜਿਸ ਦੇ ਪਿਤਾ ਨੂੰ ਪੁਲਿਸ ਵੱਲੋਂ ਘਰੋਂ ਚੁੱਕਿਆ ਗਿਆ ਅਤੇ ਝੂਠਾ incounter ਬਣਾ ਕੇ ਮਾਰਤਾ ਗਿਆ। ਆਪਣੇ ਬਾਪ ਦਾ ਜਿਹੜਾ ਲਾਡ ਪਿਆਰ ਸੀ, ਜਿਹੜਾ ਉਸ ਸਮੇਂ ਬੱਚੇ ਨੇ ਵੇਖਣਾ ਸੀ, ਉਹ ਵੀ ਨਹੀਂ ਵੇਖਿਆ ਗਿਆ। ਕਾਫੀ ਜਦੋਜਹਿਦ ਕੀਤੀ ਪਰਿਵਾਰ ਵੱਲੋਂ ਇਹ ਇਹਨਾਂ ਦੇ ਪਿਤਾ ਲੱਭਣ ਦੀ, ਲੇਕਿਨ ਇਹਨਾਂ ਦੇ ਪਿਤਾ ਦਾ ਕੋਈ ਸੁਰ ਸੰਗ ਨਹੀਂ ਮਿਲਿਆ। ਅਖੀਰ ਤੇ ਜਦੋਂ incounter ਹੁੰਦਾ, ਉਸ ਤੋਂ ਬਾਅਦ ਕੁਝ ਪਤਾ ਲੱਗਦਾ ਵਾ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ। ਅੱਜ ਸਾਡੇ ਨਾਲ ਮੌਜੂਦ ਨੇ ਸਟੂਡੀਓ ਵਿੱਚ ਰਵਿੰਦਰ ਸਿੰਘ ਜੀ। ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਸ ਸਮੇਂ ਤੇ ਇਹਨਾਂ ਦੇ ਮਨ ਤੇ ਕੀ ਬੀਤੀ, ਕਿਸ ਤਰ੍ਹਾਂ ਪਤਾ ਲੱਗਾ ਵੀ ਮੇਰੇ ਜਿਹੜੇ ਪਿਤਾ ਜੀ ਦਾ incounter ਕਰਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੁਲਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਜੋ ਮੇਰੇ ਪਿਤਾ ਜੀ ਨਾਲ ਸਾਰਾ ਵਰਤਾਰਾ ਵਾਪਰਿਆ ਉਹ ਜਿਹੜਾ ਆਪਣੇ ਸਰੋਤਿਆਂ ਨਾਲ ਸਾਂਝਾ ਕਰ ਰਹੇ।
ਰਵੀ ਜੀ, ਬਹੁਤ ਸਾਰੇ ਉਸ ਸਮੇਂ ਤੇ ਜਿਹੜੇ ਸਿੱਖ ਨੌਜਵਾਨ ਜਿਨ੍ਹਾਂ ਨੂੰ ਪੁਲਿਸ ਅਧਿਕਾਰੀ ਨੇ ਚੁੱਕਿਆ ਗਿਆ, ਅਨਆਇਡੈਂਟੀਫਾਈ ਕਰਕੇ ਉਹਨਾਂ ਦੀਆਂ ਲਾਸ਼ਾਂ ਦਾ ਸੰਸਕਾਰ ਵੀ ਕਰਤਾ ਗਿਆ। ਮਹਿਜ ਤੁਹਾਡੀ ਉਦੋਂ ਉਮਰ ਕਿੰਨੀ ਸੀ ਤੇ ਤੁਹਾਡੇ ਪਿਤਾ ਜੀ ਕੰਮ ਕੀ ਕਰਦੇ ਸਨ ਜਿਸ ਤੋਂ ਜਦੋਂ ਇਹ ਸਾਰਾ ਭਾਣਾ ਵਰਤਦਾ, ਜੇ ਪੁਲਿਸ ਤੁਹਾਡੇ ਘਰ ਆਉਂਦੀ ਹੈ?
ਕੁਲਦੀਪ ਜੀ, ਦੱਸ ਦਵਾਂ ਕਿ ਮੇਰਾ ਜਨਮ ਹੈਗਾ ਵਾ ਦਸ ਮਈ ਉੱਨੀ ਸੌ ਪਚਾਸੀ ਦਾ, ਤਾਂ ਮੇਰੇ ਫਾਦਰ ਸਾਹਿਬ ਨੂੰ ਸੱਤ ਤਰੀਕ ਇੱਕ ਪਹਿਲਾ ਮਹੀਨਾ ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜਾ ਸਾਰਾ ਉਹਨਾਂ ਨਾਲ ਇਹ ਘਟਨਾਕ੍ਰਮ ਵਾਪਰਿਆ।
ਹੂੰ
ਮੈਂ ਤਕਰੀਬਨ ਕੋਈ ਤਿੰਨ ਤੋਂ ਸਾਢੇ ਤਿੰਨ ਸਾਲ ਦਾ ਸੀ, ਛੋਟਾ ਸੀ। ਇਹਨੇ ਕੋ ਮਤਲਬ ਛੋਟੇ ਬੱਚੇ ਨੂੰ ਕੋਈ ਸਮਝ ਜ਼ਿਆਦਾ ਨਹੀਂ ਵੀ ਹੁੰਦੀ।
ਹੂੰ
ਮੇਰੇ ਫਾਦਰ ਸਾਹਿਬ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਐਲ ਡੀ ਸੀ ਦੀ ਪੋਸਟ ਤੇ ਸਨ, ਪੰਜਾਬ ਰਾਜ ਬਿਜਲੀ ਬੋਰਡ ਵਿੱਚ ਨੌਕਰੀ ਕਰਦੇ ਸਨ।
ਹੂੰ ਜੀ ਜੀ
ਤੇ ਉਸ ਤੋਂ ਬਾਅਦ ਚ ਮੇਰੇ ਫਾਦਰ ਸਾਹਿਬ ਨੇ, ਮੈਂ ਛੋਟਾ ਸੀ, ਮੇਰੀ ਮਦਰ ਕੁਲਬੀਰ ਕੌਰ ਜੋ ਵੀ ਇਸ ਦੁਨੀਆ ਵਿੱਚ ਇਸ ਵੇਲੇ ਉਹ ਵੀ ਨਹੀਂ ਹੈਗੇ, ਉਹਨਾਂ ਨੇ ਮੈਨੂੰ ਮੇਰੇ ਫਾਦਰ ਬਾਰੇ ਦੱਸਣਾ ਕਿ ਤੇਰੇ ਪਿਤਾ ਜੀ ਇੱਕ ਸ਼ੌਂਕੀਆ ਕਿਸਮ ਦੇ ਜਿਹੜੇ ਆਦਮੀ ਸਨ, ਕਿ ਉਹਨਾਂ ਵੱਲੋਂ ਇੱਕ ਡਾਕਟਰੀ ਦੀ ਦੁਕਾਨ ਵੀ ਦੱਸਿਆ ਕਿ ਪਿੰਡ ਵਿੱਚ ਪਾਈ ਗਈ ਸੀ।
ਹੂੰ ਹੂੰ
ਮੇਰੇ ਪਿਤਾ ਜੀ ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਸਿਹਰੇ ਬੋਲਦੇ ਹੁੰਦੇ ਆ, ਉਹ ਵੀ ਬੋਲਦੇ ਰਹੇ ਆ।
ਹੂੰ ਹੂੰ
ਇਹ ਜਿਹੜਾ ਸਾਰਾ ਕੰਮ ਮੇਰੇ ਫਾਦਰ ਸਾਹਿਬ ਜਿਹੜੇ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਉਸ ਵੇਲੇ ਜਿਹੜਾ ਨੌਕਰੀ ਕਰਦੇ ਸਨ।
ਹੂੰ ਕਦੋਂ ਇਹ ਭਾਣਾ ਫਿਰ ਕਦੋਂ ਵਰਦਾ, ਕਦੋਂ ਤੁਹਾਡੇ ਪਿਤਾ ਜੀ ਨੂੰ ਪੁਲਿਸ ਵਿੱਚ ਚੁੱਕਿਆ ਜਾਂਦਾ ਵਾ ਤੇ ਕਿਉਂ ਚੁੱਕਿਆ ਗਿਆ, ਕੋਈ ਪਤਾ ਲੱਗਾ ਸੀ ਉਸ ਸਮੇਂ ਦਾ? ਤੁਹਾਡੇ ਮਾਤਾ ਪਿਤਾ ਨੇ ਜਾਂ ਤੁਹਾਡੇ ਦਾਦਾ ਨੇ ਦੱਸਿਆ ਕਿ ਨਹੀਂ?
ਬਿਲਕੁਲ, ਮੇਰੀ ਮਾਤਾ ਨੇ ਅਕਸਰ ਮੇਰੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਤੇ ਉਹਨਾਂ ਨੇ ਦੱਸਣਾ ਕਿ ਉਸ ਵੇਲੇ ਜਦੋਂ ਦੌਰ ਚੱਲਿਆ, ਜਦੋਂ ਘਰਾਂ ਦੇ ਵਿੱਚ ਭਾਊ ਲੋਕਾਂ ਦੇ ਘਰਾਂ ਵਿੱਚ ਜਾਂਦੇ ਸਨ ਤਾਂ ਮਤਲਬ ਕੋਈ ਵੀ ਉਹਨਾਂ ਨੂੰ ਰੋਕ ਨਹੀਂ ਸੀ ਸਕਦਾ।
ਹੂੰ ਹੂੰ
ਤਾਂ ਸਾਡੇ ਘਰ ਵੀ ਭਾਊ ਜਿਹੜੇ ਆਉਂਦੇ ਜਾਂਦੇ ਸਨ, ਭਾਊ ਗੁਰਮੁਖ ਸਿੰਘ ਹੋ ਗਿਆ।
ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਉਸ ਸਮੇਂ ਦੇ ਜਿਹੜੇ ਲਹਿਰ ਚੱਲਦੀ ਸੀ, ਜੇ ਖਾਲਸਾ ਦੀ ਲਹਿਰ ਚੱਲਦੀ ਸੀ, ਉਹਦੇ ਵਿੱਚ ਜਿਹੜੇ ਇਸ ਲਹਿਰ ਨਾਲ ਜੁੜੇ ਸੀ, ਜਿਹਨੂੰ ਆਪਾਂ ਇਹ ਅੱਤਵਾਦੀ ਵੀ ਕਹਿ ਦਿੰਦੇ ਸਨ ਤੇ ਕਈ ਪੰਜਾਬੀ ਇਹਨੂੰ ਭਾਊ ਵੀ ਕਹਿੰਦੇ ਸਨ, ਕਿਉਂਕਿ ਉਹ ਭਾਸ਼ਾ ਜਿਹੜੀ ਉਸ ਸਮੇਂ ਵਰਤੀ ਜਾਂਦੀ ਸੀ ਜਿਸ ਸਮੇਂ ਤੇ ਜਦੋਂ ਕੋਈ ਵੀ ਅਗਰ ਕਿਸੇ ਨੂੰ ਭੁੱਖ ਲੱਗਦੀ ਹੈ ਤਾਂ ਕਿਸੇ ਘਰ ਵੀ ਜਾ ਕੇ ਰੋਟੀ ਪਾਣੀ ਖਾ ਸਕਦੇ ਸਨ। ਉਹ ਉਹੀ ਗੱਲ ਕਰਦੇ ਪਏ ਨੇ ਰਵਿੰਦਰ ਜੀ ਵੀ ਉਹ ਜਿਹੜੇ ਬੰਦੇ ਸਾਡੇ ਕੋਲ ਭਾਊ ਜਿਹਨੂੰ ਕਹਿ ਸ਼ਬਦ ਵਰਤਿਆ, ਇਹ ਭਾਊ ਉਹਨਾਂ ਨੂੰ ਵਰਤਿਆ ਜਾਂਦਾ ਵਾ ਜਿਸ ਉਹ ਲਹਿਰ ਨਾਲ ਜੁੜੇ ਸਨ। ਉਸ ਤੋਂ ਬਾਅਦ ਫਿਰ
ਉਸ ਤੋਂ ਬਾਅਦ ਚ ਜਦੋਂ ਸਾਡੇ ਘਰੇ ਪ੍ਰਸ਼ਾਦਾ ਪਾਣੀ ਛਕਦੇ ਸਨ ਤਾਂ ਇੱਕ ਮੰਮੀ ਨੇ ਦੱਸਿਆ ਕਿ ਇੱਕ ਮੁਖਬਰ ਸੀ ਸਾਡੇ ਪਿੰਡ ਦਾ ਕੋਈ, ਜੋ ਨਾ ਪੁਲਿਸ ਦੀ ਮੁਖਬਰੀ ਕਰਦਾ ਸੀ।
ਹੂੰ ਹੂੰ
ਉਸ ਵੱਲੋਂ ਮੁਖਬਰੀ ਕੀਤੀ ਗਈ ਤਾਂ ਸਾਡੇ ਪਰਿਵਾਰ ਬਾਰੇ ਦੱਸਿਆ ਗਿਆ ਕਿ ਇਦਾਂ ਕਰਕੇ ਇਹਨਾਂ ਦੇ ਘਰੇ ਜਿਹੜੇ ਭਾਊ ਆਉਂਦੇ ਜਾਂਦੇ ਨੇ। ਤਾਂ ਦੱਸਦੀ ਕਿ ਰਾਤ ਲਗਭਗ ਡੇਢ ਤੋਂ ਦੋ ਵਜੇ ਦਾ ਟਾਈਮ ਸੀ, ਤਾਂ ਕੋਠੇ ਦੇ ਉੱਪਰ ਸੁੱਤੇ ਸੀ ਮੈਂ ਤੇ ਮੇਰੇ ਫਾਦਰ ਸਾਹਿਬ, ਮੇਰੀ ਮਦਰ ਦੇ ਨਾਲ ਮੇਰਾ ਛੋਟਾ ਬ੍ਰਦਰ ਪਿਆ ਸੀ। ਤਾਂ ਪੁਲਿਸ ਸਾਡੇ ਘਰ ਉਸ ਵੇਲੇ ਰਾਤ ਆਉਂਦੀ ਹੈ ਤਾਂ ਮੇਰੇ ਫਾਦਰ ਸਾਹਿਬ ਨੂੰ ਉੱਥੋਂ ਉਠਾ ਕੇ ਨਾਲੋਂ ਤੇ ਲੈ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਚ ਪਰਿਵਾਰਕ ਮੈਂਬਰਾਂ ਨੇ, ਮੇਰੀ ਦਾਦੀ ਨੇ, ਮੇਰੇ ਦਾਦੇ ਹੋਣਾਂ ਨੇ, ਸਾਰਿਆਂ ਨੇ ਮਤਲਬ ਘੋਖ ਕੀਤੀ। ਉਹਨਾਂ ਨੂੰ ਪਹਿਲਾਂ ਦੱਸਿਆ ਗਿਆ ਕਿ ਥਾਣਾ ਵੈਰੋਵਾਲ ਵਿਖੇ ਲੈ ਕੇ ਗਏ ਨੇ।
ਹੂੰ
ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਪੱਟੀ ਜਿਹੜਾ ਥਾਣੇ ਵਿਖੇ ਲਿਜਾਇਆ ਗਿਆ।
ਹੂੰ
ਉਸ ਤੋਂ ਬਾਅਦ ਜਿਹੜੀ ਸਾਰੀ ਗੱਲ ਹੋਈ ਤਾਂ ਕਿਤੇ ਨਾ ਕਿਤੇ ਉਸ ਵੇਲੇ ਤਾਂ ਜਿਹੜਾ ਕੋਈ ਅਧਿਕਾਰੀ ਸੀ, ਸੀਤਾਰਾਮ ਨਾਂ ਦੱਸਿਆ ਸੀ ਮੰਮੀ ਨੇ ਕਿ ਇੱਕ ਕੋਈ ਨਾ ਸੀਤਾਰਾਮ ਹੁੰਦਾ ਸੀ, ਉਹ ਬੜੇ ਉਸ ਵੇਲੇ ਜਿਹੜੇ ਤਸ਼ੱਦਦ ਜਿਹੜੇ ਨੌਜਵਾਨਾਂ ਤੇ ਕਰਦਾ ਸੀ, ਤਾਂ ਉਹ ਉਸ ਵੇਲੇ ਮੇਨ ਹੈਗਾ ਸੀ।
ਹੂੰ
ਤਾਂ ਉਸ ਤੋਂ ਬਾਅਦ ਜਿਹੜੀ ਸਾਰੀ ਗੱਲਬਾਤ ਆ, ਉਹਨਾਂ ਵੱਲੋਂ ਕਦੇ ਕਿਹਾ ਗਿਆ ਕਿ ਸਾਨੂੰ ਪੰਜਾਹ ਹਜ਼ਾਰ ਰੁਪਇਆ ਪੁਲਿਸ ਨੇ ਉਸ ਵੇਲੇ ਸਮੇਂ ਦੀ ਮੰਗ ਕੀਤੀ ਗਈ ਕਿ ਤੁਸੀਂ ਨਾ ਪੰਜਾਹ ਹਜ਼ਾਰ ਰੁਪਇਆ ਸਾਨੂੰ ਦੇ ਦਿਓ ਤੇ ਅਸੀਂ ਜਿਹੜਾ ਸਰਬਜੀਤ ਨੂੰ ਰਿਹਾ ਕਰ ਦਾਂਗੇ।
ਜੀ।
ਤਾਂ ਮੇਰੀ ਮਾਤਾ ਨੇ ਦੱਸਿਆ ਕਿ ਉਸ ਵੇਲੇ ਦਾ ਪੰਜਾਹ ਹਜ਼ਾਰ ਰੁਪਇਆ ਬੜੀ ਵੱਡੀ ਰਕਮ ਸੀ, ਕਿਉਂਕਿ ਆਮ ਘਰ ਨੇ, ਕੋਈ ਵੱਡੀ ਜਾਇਦਾਦ ਵੀ ਨਹੀਂ, ਕੋਈ ਇੱਕ ਕਿੱਲਾ ਤੇ ਇੱਕ ਕਨਾਲ ਸਾਡੀ ਜਿਹੜੀ ਜਾਇਦਾਦ ਦਾ ਪ੍ਰਾਪਰਟੀ ਹੈ।
ਬਹੁਤ ਬਹੁਤ ਵਧੀਆ ਗੱਲ ਹੈ। ਹੂੰ ਹੂੰ
ਤਾਂ ਉਸ ਵੇਲੇ ਕਿਉਂਕਿ ਇਨਸਾਨ ਦੀ ਜ਼ਿੰਦਗੀ ਨਾਲੋਂ ਵੱਧ ਕੋਈ ਨਹੀਂ ਹੁੰਦਾ, ਰਿਸ਼ਤੇਦਾਰਾਂ ਨੇ ਸਾਥ ਦਿੱਤਾ।
ਬਿਲਕੁਲ ਜੀ, ਬਿਲਕੁਲ।
ਮੇਰੇ ਨਾਨਕੇ ਜੌਹਲ ਢਾਏ ਵਾਲਾ ਪਿੰਡ ਨੇ, ਮੇਰੇ ਨਾਨਾ ਜੀ ਨੂੰ ਪਤਾ ਲੱਗਾ ਤਾਂ ਮੇਰੀ ਮੰਮੀ ਨੇ ਦੱਸਿਆ ਕਿ ਉਹਨਾਂ ਵੱਲੋਂ ਵੀ ਕੁਛ ਆਪਣਾ ਵੇਚ ਕੇ ਪੈਸਿਆਂ ਦਾ ਇੰਤਜ਼ਾਮ ਕੀਤਾ ਤੇ ਪੰਜਾਹ ਹਜ਼ਾਰ ਰੁਪਇਆ ਜਿਹੜਾ ਇਕੱਠਾ ਕਰ ਲਿਆ ਗਿਆ ਕਿ ਮੇਰੇ ਪਿਤਾ ਜੀ ਕਿਸੇ ਤਰ੍ਹਾਂ ਛੁੱਟ ਜਾਣ, ਕਿਉਂਕਿ ਸਾਰੇ ਕਹਿੰਦੇ ਸਨ ਕਿ ਬੱਚੇ ਵੀ ਨਿੱਕੇ ਨੇ।
ਇਕੱਠਾ ਕਰ ਲਿਆ। ਹੂੰ ਹੂੰ
ਮੈਂ ਸਾਢੇ ਤਿੰਨ ਸਾਲ ਦਾ ਸੀ, ਮੇਰਾ ਛੋਟਾ ਭਰਾ ਲਗਭਗ ਕੋਈ ਢਾਈ ਦੋ ਸਾਲ ਦਾ ਸੀ।
ਹੂੰ
ਕਾਰਵਾਈ ਸ਼ੁਰੂ ਹੋਈ ਤਾਂ ਕਿਤੇ ਨਾ ਕਿਤੇ ਫਿਰ ਆਸ ਇੱਕ ਜਾਗ ਪਈ ਕਿ ਪੰਜਾਹ ਹਜ਼ਾਰ ਰੁਪਇਆ ਦੇ ਕੇ ਚਲੋ ਛੁੱਟ ਆਉਣਗੇ, ਪਰ ਉਸ ਤੋਂ ਬਾਅਦ ਇੱਕਦਮ ਹੀ ਪਤਾ ਲੱਗਿਆ ਕਿ ਉਹਨਾਂ ਨੂੰ ਧੁੰਨ ਢਾਏ ਵਾਲਾ ਪਿੰਡ ਇੱਥੇ ਪੈਂਦਾ ਹੈ ਮੰਡ ਖੇਤਰ, ਉੱਥੇ ਲੈ ਜਾਇਆ ਗਿਆ ਹੈ ਤੇ ਉੱਥੇ ਉਹਨਾਂ ਨੂੰ ਜਿਹੜਾ ਝੂਠ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮੇਰੇ ਫਾਦਰ ਸਾਹਿਬ ਸਰਬਜੀਤ ਸਿੰਘ ਅਤੇ ਦੋ ਨੌਜਵਾਨ ਹੋਰ ਸਨ, ਉਹਨਾਂ ਨੂੰ ਮਾਰ ਮੁਕਾਇਆ ਗਿਆ।
ਹੂੰ ਹੂੰ ਕਿੱਦਾਂ ਫਿਰ ਪਤਾ ਲੱਗਾ ਵੀ ਮੇਰੇ ਇਹ ਮੇਰੇ ਪਿਤਾ ਜੀ ਆ ਜਾਂ ਕਿਹਨੇ ਇਤਲਾਹ ਦਿੱਤੀ? ਫਿਰ ਦੱਸਿਆ ਜਾਂ ਪੁਲਿਸ ਨੇ ਦੱਸਿਆ ਵੀ ਇਹ ਜਿਹੜੀ ਡੈਡ ਬੋਡੀ ਆ ਤੁਹਾਡੇ ਪਿਤਾ ਜੀ ਦੀ ਆ ਤੇ ਤੁਸੀਂ ਸੰਸਕਾਰ ਕਰ ਲਓ, ਜਾਂ ਕੋਈ ਪਤਾ ਲੱਗਾ ਫਿਰ?
ਉਸ ਵੇਲੇ ਜਦੋਂ ਉੱਥੇ ਧੁੰਨ ਢਾਏ ਵਾਲਾ ਲਿਜਾਇਆ ਗਿਆ, ਇੱਕ ਮੇਰੀ ਦਾਦੀ ਤੇ ਮੇਰੀ ਭੂਆ, ਮੇਰੀ ਮੰਮੀ ਨੇ ਅਕਸਰ ਗੱਲ ਦੱਸਣੀ ਕਿ ਇੱਕ ਉੱਥੇ ਕਿਸਾਨ ਦੀ ਮੋਟਰ ਸੀ ਉੱਥੇ।
ਓਕੇ।
ਜਦੋਂ ਉੱਥੇ ਲਿਜਾਇਆ ਗਿਆ ਤਿੰਨਾਂ ਜਣਿਆਂ ਨੂੰ ਤਾਂ ਮੇਰੇ ਫਾਦਰ ਸਾਹਿਬ ਨੇ ਉੱਥੇ ਉੱਚੀ ਉੱਚੀ ਦੱਸਿਆ ਆਪਣੇ ਬਾਰੇ ਕਿ ਮੈਂ ਸਰਬਜੀਤ ਸਿੰਘ, ਪਿੰਡ ਮੇਰਾ ਨਾਗੋਕੇ ਹੈ, ਇੱਥੇ ਪੁਲਿਸ ਮੇਰੇ ਸਾਡੇ ਨਾਲ ਕੁਝ ਗਲਤ ਕਰ ਸਕਦੀ ਹੈ।
ਹੂੰ ਕਰ ਸਕਦੀ ਹੈ।
ਮੇਰੇ ਪਿਤਾ ਜੀ ਅੰਮ੍ਰਿਤਧਾਰੀ ਸਨ ਤੇ ਉਹਨਾਂ ਵੱਲੋਂ ਉੱਥੇ ਕਿਹਾ ਗਿਆ ਕਿ ਮੈਨੂੰ ਪੰਦਰਾਂ ਦਿਨ ਹੋ ਗਏ ਨੇ ਥਾਣੇ ਵਿੱਚ ਰੱਖਿਆ ਤੇ ਮੈਨੂੰ ਇਸ਼ਨਾਨ ਕਰਵਾ ਦਿਓ।
ਹੂੰ ਹੂੰ
ਤਾਂ ਉਸ ਵੇਲੇ ਬਾਅਦ ਚ ਉਹਨਾਂ ਨੂੰ ਇਸ਼ਨਾਨ ਕਰਵਾਇਆ ਗਿਆ ਤਾਂ ਉਹ ਸਾਰਾ ਜਿਹੜਾ ਵਰਤਾਰਾ ਹੈ ਉੱਥੇ ਉਸ ਵੇਲੇ ਜਿਨ੍ਹਾਂ ਦੀ ਮੋਟਰ ਤੇ ਉਹ ਕਿਸਾਨ ਮੌਜੂਦ ਸੀ, ਉਹ ਆਪਣੀ ਅੱਖੀਂ ਵੇਖ ਤੇ ਸੁਣ ਰਿਹਾ ਸੀ।
ਹੂੰ ਹੂੰ
ਉਸ ਤੋਂ ਬਾਅਦ ਚ ਮੇਰੇ ਪਿਤਾ ਜੀ ਵੱਲੋਂ ਕਿਹਾ ਗਿਆ ਕਿ ਜੇਕਰ ਤੁਸੀਂ incounter ਕਰਨਾ ਹੀ ਹੈ ਤਾਂ ਮੇਰੀ ਜਿਹੜੀ ਛਾਤੀ ਦੇ ਵਿੱਚ, ਮੇਰੀ ਹਿੱਕ 'ਚ ਗੋਲੀ ਮਾਰਿਓ।
ਹੂੰ
ਤਾਂ ਉਸ ਤੋਂ ਬਾਅਦ 'ਚ ਜਿਹੜਾ ਮੇਰੇ ਪਿਤਾ ਜੀ ਨੂੰ ਦੇ ਨਾਲ ਦੋ ਹੋਰ ਜਿਹੜੇ ਨੌਜਵਾਨ ਸਨ, ਉਹਨਾਂ ਦਾ ਮੁਕਾਬਲਾ ਬਣਾ ਕੇ ਮਾਰਿਆ ਗਿਆ। ਤਾਂ ਫਿਰ ਸਾਡੇ ਪਰਿਵਾਰ ਤੱਕ ਜਿਹੜੀ ਖਬਰ ਪੁੱਜਦੀ ਹੈ ਕਿ ਜਿਹੜਾ ਇਹ ਸਾਰਾ ਵਰਤਾਰਾ ਪੁਲਿਸ ਨੇ ਜਿਹੜਾ ਵਰਤਾ ਦਿੱਤਾ।
ਫਿਰ ਤੁਹਾਡੇ ਪਿਤਾ ਜੀ ਦਾ ਜਿਹੜਾ ਸੰਸਕਾਰ ਫਿਰ ਤੁਸੀਂ ਕੀਤਾ ਜਾਂ ਪੁਲਿਸ ਨੇ ਫਿਰ ਕਿਸ ਤਰ੍ਹਾਂ? ਕਿਉਂਕਿ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ incounter ਵਿੱਚ ਸੰਸਕਾਰ ਪਰਿਵਾਰ ਤੱਕ ਨਹੀਂ ਕਰਨ ਦਿੱਤਾ ਗਿਆ।
ਇਸੇ ਤਰ੍ਹਾਂ ਹੀ ਮੇਰੇ ਪਿਤਾ ਜੀ ਦਾ ਸੰਸਕਾਰ ਨਾ ਤਾਂ ਉਹਨਾਂ ਦੀ ਡੈੱਡ ਬੋਡੀ ਪਿੰਡ ਨਾਗੋਕੇ ਲਿਜਾਣ ਦਿੱਤੀ, ਪੱਟੀ ਵਿਖੇ ਸ਼ਾਇਦ ਸ਼ਮਸ਼ਾਨ ਘਾਟ ਦੇ ਵਿਖੇ ਜਿਹੜਾ ਉੱਥੇ ਹੀ ਸੰਸਕਾਰ ਕੀਤਾ ਗਿਆ।
ਹੂੰ
ਉੱਥੇ ਮੇਰੇ ਦਾਦਾ ਜੀ ਤੇ ਸਾਡੇ ਜਿਹੜੇ ਪਰਿਵਾਰਕ ਮੈਂਬਰ ਸਨ ਉਹ ਉੱਥੇ ਗਏ। ਤਾਂ ਉਸ ਤੋਂ ਬਾਅਦ ਜਿਹੜੀਆਂ ਅਸਥੀਆਂ ਲੈ ਕੇ ਜਿਹੜੀਆਂ ਜਲ ਪ੍ਰਵਾਹ ਕੀਤੀਆਂ ਤੇ ਮੇਰੀ ਮਾਂ ਨੇ ਮੈਨੂੰ ਦੱਸਣਾ ਕਿ ਤੇਰੇ ਪਿਤਾ ਜੀ ਨੇ ਤਸ਼ੱਦਦ ਬਹੁਤ ਕੀਤਾ ਪੁਲਿਸ ਨੇ, ਕਿਉਂਕਿ ਅਸੀਂ ਦੋਵੇਂ ਛੋਟੇ ਸੀ ਤਾਂ ਸਾਨੂੰ ਵੀ ਮੁਲਾਕਾਤ ਲਈ ਇੱਕ ਦੋ ਵਾਰ ਮੰਮੀ ਨੇ ਖੜਿਆ ਤਾਂ ਦੱਸਿਆ ਕਿ ਪਿਤਾ ਜੀ ਨੂੰ ਤੇਰੇ ਨੂੰ ਪੁੱਠਾ ਟੰਗ ਦਿੱਤਾ ਗਿਆ, ਪੁੱਠਾ ਟੰਗਿਆ ਗਿਆ, ਕਾਫੀ ਉਹਨਾਂ ਨੂੰ ਟੌਰਚਰ ਕੀਤਾ ਗਿਆ, ਮਾਰਿਆ ਕੁੱਟਿਆ ਗਿਆ।
ਹੂੰ ਹੂੰ
ਮਤਲਬ ਹਾਲਾਤ ਇਹੋ ਜਿਹੇ ਸਨ ਕਿਤੇ ਨਾ ਕਿਤੇ ਪਿਤਾ ਜੀ ਕੋਲੋਂ ਜਿਹੜਾ ਚੱਲਿਆ ਵੀ ਨਹੀਂ ਜਾਂਦਾ।
ਹੂੰ ਯਾਨੀ ਕਿ ਉਹ ਤਾਂ ਸ਼ਬਦ ਸਾਰਾ ਝੱਲਣਾ ਪਿਆ ਨਾ। ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਚ ਕਿਉਂਕਿ ਪਿਤਾ ਜੀ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਨੌਕਰੀ ਕਰਦੇ ਸਨ ਤੇ ਮੇਰੇ ਮਦਰ ਘੱਟ ਘੱਟ ਪੜ੍ਹੇ ਲਿਖੇ ਸਨ ਉਸ ਵੇਲੇ।
ਹੂੰ ਹੂੰ
ਮਤਲਬ ਉਸ ਵੇਲੇ ਤੁਹਾਨੂੰ ਪਤਾ ਕਿ ਜਿਹੜਾ ਸਮਾਂ ਸੀ, ਉਸ ਵੇਲੇ ਧੀਆਂ ਨੂੰ ਜ਼ਿਆਦਾ ਬਾਹਰ ਨਹੀਂ ਨਿਕਲਣ ਦਿੰਦਾ ਤੇ ਪੜ੍ਹਾਇਆ ਘੱਟ ਜਾਂਦਾ ਸੀ।
ਬਾਹਰ ਨਿਕਲਣਾ ਬਿਲਕੁਲ।
ਤੇ ਮੇਰੀ ਮਦਰ ਨੇ ਮੈਨੂੰ ਦੱਸਣਾ ਕਿ ਪੁੱਤ, ਮੈਂ ਨਾ ਸਿਰਫ ਪਤਾ ਨਹੀਂ ਇੱਕ ਤੇ ਦੋ ਕਲਾਸ ਹੀ ਕੀਤੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਚ ਨੌਕਰੀ ਲੈਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਪਰਿਵਾਰ ਨੇ, ਸਾਡੇ ਰਿਸ਼ਤੇਦਾਰਾਂ ਨੇ, ਮੇਰੇ ਤਾਇਆ ਜੀ ਸਨ, ਉਹਨਾਂ ਨੇ ਵੀ ਬੜਾ ਸਾਥ ਦਿੱਤਾ ਤੇ ਬੜੀ ਭੱਜ ਨੱਠ ਕੀਤੀ।
ਹੂੰ
ਤੇ ਪੁਲਿਸ ਵੱਲੋਂ ਕਿਤੇ ਨਾ ਕਿਤੇ ਪਹਿਲਾਂ ਮੌਤ ਦਾ ਸਰਟੀਫਿਕੇਟ ਹੀ ਨਹੀਂ ਦਿੱਤਾ ਜਾ ਰਿਹਾ ਸੀ ਉਸ ਵੇਲੇ, ਕਿ ਮੌਤ ਦਾ ਸਰਟੀਫਿਕੇਟ ਹੀ ਨਾ ਦਿੱਤਾ ਜਾਵੇ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਮੇਰੇ ਤਾਇਆ ਜੀ ਵੀ ਪੰਜਾਬ ਪੁਲਿਸ ਦੇ ਵਿੱਚ ਹੀ ਸਨ, ਉਹਨਾਂ ਨੇ ਭੱਜ ਦੌੜ ਕਰਕੇ ਜਿਹੜਾ ਮੌਤ ਦਾ ਸਰਟੀਫਿਕੇਟ ਦਵਾ ਕੇ ਤੇ ਫਿਰ ਮੇਰੀ ਮਾਂ ਨੂੰ ਜਿਹੜੀ ਪੀਐਨ ਦੀ ਨੌਕਰੀ ਜਿਹੜੀ ਮਿਲੀ, ਤਾਂ ਸਾਡੀ ਮਾਂ ਨੇ ਮਤਲਬ ਬੜੇ ਅਹ ਤਸੀਹੇ ਝੱਲ ਕੇ ਜਿਹੜਾ ਸਾਨੂੰ ਪਾਲਿਆ।
ਹੂੰ
ਤੇ ਕਿਤੇ ਕਿਸੇ ਰਿਸ਼ਤੇਦਾਰਾਂ ਨੇ ਕਹਿ ਵੀ ਦੇਣਾ ਕਿ ਕੁਲਵੀਰ, ਮੇਰੀ ਮੰਮੀ ਦਾ ਨਾਂ ਕੁਲਵੀਰ ਕੌਰ ਸੀ, ਕੁਲਵੀਰ ਵੀ ਤੇਰੀ ਅਜੇ ਉਮਰ ਕੀ ਹੈ ਕਿ ਤੂੰ ਨਵਾਂ ਵਿਆਹ ਕਰਾ ਲਾ।
ਹੂੰ
ਪਰ ਮੇਰੀ ਮਾਂ ਦੇ ਇੱਕੋ ਬੋਲ ਸੀ ਕਿ ਮੈਂ ਆਪਣੇ ਨਾ ਪੁੱਤਾਂ ਦੇ ਸਿਰ ਤੇ ਜਿਹੜਾ ਰੰਡ ਕੱਟੂਗੀ, ਪਰ ਮੈਂ ਵਿਆਹ ਨਹੀਂ ਕਰਾਉਂਗੀ ਵਿੱਚ।
ਅੱਜ ਪਰ ਜਵਾਨੀ ਮਹਿਸੂਸ ਹੁੰਦਾ ਪਿਓ ਦਾ ਸਾਇਆ ਸਿਰ ਤੇ ਨਹੀਂ ਹੈ, ਕਿ ਜੇ ਪਿਓ ਹੁੰਦਾ ਤੇ ਕਈ ਚੀਜ਼ਾਂ ਜਿਹੜੀਆਂ ਸੀ ਉਹ ਮਤਲਬ ਜਿਹੜੀਆਂ ਚਾਅ ਸੀ, ਜਿਹੜੇ ਮਾਂ ਨਹੀਂ ਪੂਰੀ ਕਰ ਸਕਦਾ ਪਿਓ ਪੂਰਾ ਕਰ ਸਕਦਾ।
ਬਿਲਕੁਲ ਕੁਲਦੀਪ ਦੀ ਗੱਲ ਦੱਸੀਏ ਕਿ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ।
ਹੂੰ
ਮੇਰੀ ਮਾਂ ਮੇਰਾ ਰੱਬ ਸੀ। ਮੇਰੀ ਮਾਂ ਨੇ ਸਾਡੇ ਪਿਓ ਦੀ ਕਮੀ ਸਾਨੂੰ ਮਹਿਸੂਸ ਨਹੀਂ ਹੋਣ ਦਿੱਤੀ, ਭਾਵੇਂ ਕਿ ਜੋ ਅਸੀਂ ਮੰਗਿਆ ਦੋਵਾਂ ਭਰਾਵਾਂ ਨੇ, ਸਾਡੀ ਮਾਂ ਨੇ ਸਾਨੂੰ ਲੈ ਕੇ ਦਿੱਤਾ, ਪਰ ਕਿਤੇ ਨਾ ਕਿਤੇ ਪਿਓ ਦਾ ਜਿਹੜਾ ਸਾਇਆ ਹੈ ਉਹ ਸਿਰ ਤੇ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਕਿਉਂਕਿ ਮੇਰੀ ਮਾਂ ਨੇ ਕਦੀ ਅਕਸਰ ਹੀ ਮੈਨੂੰ ਹੁਣ ਕਹਿ ਦੇਣਾ ਕਿ ਪੁੱਤ, ਜੇ ਤੁਹਾਡਾ ਪਿਓ ਜੀਂਦਾ ਹੁੰਦਾ ਨਾ ਤੇ ਤੁਹਾਨੂੰ ਹੁਣ ਕਿਸੇ ਨਾ ਕਿਸੇ ਕੰਮਾਂ ਕਾਰਾਂ ਤੇ ਉਹਨੇ ਸੈੱਟ ਕਰ ਦੇਣਾ ਸੀ।
ਹੂੰ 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 ਹੂੰ
ਮਤਲਬ ਪਿਓ ਤੇ ਮਾਂ ਜਦੋਂ, ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਮਾਂ ਪਿਓ ਆਪਣੇ ਕੋਲ ਨੇ ਨਾ ਯਾਰ, ਉਦੋਂ ਉਹਨਾਂ ਨੂੰ ਕੁਲਦੀਪ ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਸਾਂਭੋ, ਕਿਉਂਕਿ ਅਨਮੋਲ ਹੀਰੇ ਨੇ।
ਹੂੰ
ਜਦੋਂ ਹੁਣ ਮੇਰਾ ਮਾਂ ਪਿਓ ਨਹੀਂ ਹੈਗਾ ਤੇ ਮੈਨੂੰ ਪਤਾ ਹੈ ਕਿ ਕਿੰਨੀ ਜਿਹੜੀ ਘਾਟ ਹੈ ਉਹਨਾਂ ਦੀ ਮਹਿਸੂਸ ਹੁੰਦੀ ਹੈ।
ਹੂੰ ਫਿਰ ਕੋਈ ਕੇਸ ਵਗੈਰਾ ਕੀਤਾ ਫਿਰ, ਜਿਸ ਤਰ੍ਹਾਂ ਕਈ ਅਹ, ਜਿਹੜੇ ਆ ਸੀਬੀਆਈ ਕੇਸ ਚੱਲਦੇ ਆ, ਤੁਸੀਂ ਵੀ ਪਰਿਵਾਰ ਵੱਲੋਂ ਕੇਸ ਕੀਤਾ ਵੀ ਸਾਡੇ ਪਿਤਾ ਦਾ ਜਿਹੜਾ ਫੇਕ incounter ਕੀਤਾ ਗਿਆ?
ਪਹਿਲਾਂ ਹੀ ਦੱਸ ਚੁੱਕਾ ਕਿ ਘਰ ਦੇ ਵਿੱਚ ਹਾਲਾਤ ਗਮਗੀਨ ਹੋ ਗਏ, ਤਾਂ ਸਾਡਾ ਜਿਹੜਾ ਕੇਸ ਹੈ ਉਹ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਜਿਹੜਾ ਚੁੱਕਿਆ ਗਿਆ, ਜਿਸ ਵਿੱਚ ਪੱਚੀ ਹਜ਼ਾਰ ਲਵਾਰਿਸ ਲਾਸ਼ਾਂ ਸਨ।
ਹੂੰ ਹੂੰ
ਉਹ ਜਿਹੜਾ ਕੇਸ ਖਾਲੜਾ ਮਿਸ਼ਨ ਵੱਲੋਂ ਚੁੱਕਿਆ ਗਿਆ, ਉਸ ਦੇ ਵਿੱਚ ਮੇਰੇ ਫਾਦਰ ਸਾਹਿਬ ਸਰਬਜੀਤ ਸਿੰਘ ਦਾ ਵੀ ਜਿਹੜਾ ਉਹਨਾਂ ਵੱਲੋਂ ਜਿਹੜਾ ਕੇਸ ਚੁੱਕਿਆ ਗਿਆ।
ਅਜੇ ਵੀ ਕੇਸ ਚੱਲਦਾ ਪਿਆ?
ਉਹ ਉਹ ਕੇਸ ਅਜੇ ਵੀ ਮਤਲਬ ਪ੍ਰੋਸੈਸ ਦੇ ਵਿੱਚ ਹੈ। ਜਿਵੇਂ ਜਿਵੇਂ ਪੱਚੀ ਹਜ਼ਾਰ ਲਵਾਰਿਸ ਲਾਸ਼ਾਂ ਦੇ ਕੇਸਾਂ ਦੇ ਵਿੱਚ ਜੋ ਵੀ ਕੋਈ ਪੈਰਵਾਈ ਹੁੰਦੀ ਹੈ ਜਾਂ ਕੁਛ ਨਾ ਕੁਛ ਚੱਲਦਾ ਰਹਿੰਦਾ, ਉਹ ਫਿਰ ਉਹ ਸਾਰਾ ਅਜੇ ਵੀ ਚੱਲਦਾ ਰਿਹਾ।
ਹੂੰ ਕੋਈ ਸਰਕਾਰ ਵੱਲੋਂ ਕੋਈ ਗੱਲਬਾਤ ਕੀਤੀ ਗਈ, ਕੋਈ ਪਹੁੰਚ ਕੀਤੀ ਗਈ ਜਾਂ ਕਿਸੇ ਉਸ ਟਾਈਮ ਤੇ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਕੋਈ ਜੱਸਾ ਜਾਂ ਕਈ ਹਾਸੇ ਜਿਹੜੇ ਪਰਿਵਾਰ ਜਿਹੜੇ ਜਿਹੜੇ ਵਿਛੜੇ ਆ, ਉਹਨਾਂ ਨੂੰ ਕੁਛ ਮਾੜੀ ਰਾਏ ਦਿੱਤੀ ਗਈ, ਤੁਹਾਨੂੰ ਕੋਈ ਮਿਲੀ ਕੋਈ?
ਫਿਲਹਾਲ ਕੁਲਦੀਪ ਸਿੰਘ ਜੀ, ਕਿਸੇ ਵੱਲੋਂ ਵੀ ਘਰੇ ਆ ਕੇ ਸਾਰ ਨਹੀਂ ਲਈ ਗਈ। ਕੇਵਲ ਤੇ ਕੇਵਲ ਆਪਾਂ ਕਹਿ ਦਿੰਦੇ ਆ ਕਿ ਜਿਹੜੇ ਦਾਅਵੇ ਹਰੇਕ ਕੋਈ ਕਰਦਾ ਹੈ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਕੋਈ ਵੀ ਜਿਹੜਾ ਉਹਨਾਂ ਪਰਿਵਾਰਾਂ ਦੀ ਸਾਰ ਨਹੀਂ ਪੁੱਛਦਾ। ਤਾਂ ਸਾਡਾ ਵੀ ਕੇਵਲ ਤੇ ਕੇਵਲ ਜਿਹੜਾ ਕਿਸੇ ਨੇ ਸਾਥ ਦਿੱਤਾ ਹੈ ਤਾਂ ਉਹ ਖਾਲੜਾ ਮਿਸ਼ਨ ਕਮੇਟੀ ਵੱਲੋਂ ਉਹਨਾਂ ਵੱਲੋਂ ਦਿੱਤਾ ਗਿਆ ਕਿ ਸਾਨੂੰ ਜਿਹੜਾ ਇੱਕ ਦੋ ਵਾਰ ਕੁਛ ਕੁਛ ਮੁਆਵਜ਼ਾ ਜਿਹੜਾ ਉਹ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਹੀ ਜਿਹੜਾ ਬੀਬੀ ਪਰਮਜੀਤ ਕੌਰ ਖਾਲੜਾ ਜੀ ਵੱਲੋਂ ਹੀ ਦਵਾਇਆ ਗਿਆ।
ਕੀ ਹੁਣ ਕੀ ਆਸ ਕਰਦੇ ਹੋ ਕਿ ਬੱਤੀ ਸਾਲਾਂ ਤੇਤੀ ਸਾਲ ਹੋ ਗਏ ਕ- ਕਰੀਬ, ਕੀ ਇਨਸਾਫ ਦੀ ਹੈਗੀ ਹੈ ਉਡੀਕ ਹੈਗੀ ਅਜੇ ਵੀ ਕਿ ਜਾਂ ਅਹ ਰੱਬ ਆਸਰੇ ਛੱਡਤਾ ਵੀ ਜੋ ਕਰੂਗਾ ਗੁਰੂ ਸਾਹਿਬ ਆਪੇ ਕਰਨਗੇ?
ਇਨਸਾਫ ਕੁਲਦੀਪ ਜੀ, ਗੱਲ ਕਰੀਏ ਤਾਂ ਲੰਬੇ ਸਮੇਂ ਬਾਅਦ ਆਪਾਂ ਪਿਛਲੇ ਦਿਨੀ ਵੀ ਵੇਖਿਆ ਕਿ ਜਿਹੜੇ ਦੋ ਨੌਜਵਾਨ ਮਾਰੇ ਸਨ ਝੂਠੇ ਮੁਕਾਬਲੇ ਵਿੱਚ, ਤਾਂ ਬੱਤੀ ਸਾਲ ਬਾਅਦ ਉਹਨਾਂ ਨੂੰ ਇਨਸਾਫ ਮਿਲਿਆ।
ਹੂੰ ਹੂੰ ਹੂੰ
ਇਹਨਾਂ ਕੰਮਾਂ ਲਈ ਤੁਹਾਨੂੰ ਪਤਾ ਹੈ ਕਿ ਸਮਾਂ ਵੀ ਚਾਹੀਦਾ ਹੈ। ਹੁਣ ਮੈਂ ਕੀ ਆਸ ਕਰ ਸਕਦਾ ਹਾਂ, ਕਿਉਂਕਿ ਇਕੱਲਾ ਮੈਂ ਰਹਿ ਗਿਆ ਹੁਣ, ਮੇਰੇ ਸਿਰ ਤੇ ਸਾਰਾ ਬੋਝ ਹੈ।
ਹੂੰ ਹੂੰ
ਨਾ ਮੇਰੇ ਚਾਚਾ ਜੀ ਨੇ, ਨਾ ਮੇਰੇ ਦਾਦਾ ਜੀ ਨੇ, ਪਰਿਵਾਰ ਦੇ ਵਿੱਚੋਂ ਮੈਂ ਇਕੱਲਾ ਹੀ ਹਾਂ ਹੁਣ ਜਿਹੜੇ ਮੇਰੇ ਮੋਢਿਆਂ ਤੇ ਸਾਰਾ ਭਾਰ ਹੈ। ਤੇ ਕਦੀ ਕਦੀ ਮਤਲਬ ਮਨ ਵੀ ਬੜਾ ਪਰੇਸ਼ਾਨ ਰਹਿੰਦਾ ਕਿ ਕਿਵੇਂ ਜਿਹੜਾ ਸਾਰਾ ਇਹ ਪਰਿਵਾਰ ਨੂੰ ਪਾਲੂੰਗਾ, ਪੋਸੂੰਗਾ।
ਹੂੰ
ਕਿਤੇ ਨਾ ਕਿਤੇ ਇਨਸਾਫ ਜੇ ਉਸ ਰੱਬ ਨੇ ਚਾਹਿਆ ਤਾਂ ਕਿਤੇ ਨਾ ਕਿਤੇ ਮਿਲ ਜੂਗਾ, ਨਹੀਂ ਤੇ ਇਨਸਾਫ ਤਾਂ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਕਿ ਕਿਤੇ ਨਾ ਕਿਤੇ ਇਨਸਾਫ ਮਿਲਣਾ ਜਿਹੜਾ ਬਹੁਤ ਮੁਸ਼ਕਲ ਹੈ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਰਵਿੰਦਰ ਸਿੰਘ ਰਵੀ, ਜਿਨ੍ਹਾਂ ਦੇ ਪਿਤਾ ਸਰਬਜੀਤ ਸਿੰਘ ਨਾਗੋਕੇ, ਜਿਨ੍ਹਾਂ ਨੂੰ ਘਰੋਂ ਚੁੱਕ ਕੇ ਫੇਕ incounter ਬਣਾ ਕੇ ਮੌਤ ਦੇ ਘਾਟ ਉਤਾਰ ਗਿਆ। ਅੱਜ ਕਰੀਬ ਪੈਂਤੀ ਸਾਲ ਹੋ ਗਏ ਆ, ਲੇਕਿਨ ਅੱਜ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਦੱਸਦਾ ਕਿ ਜਦੋਂ ਮਹਿਜ ਸਾਢੇ ਤਿੰਨ ਸਾਲ ਦੀ ਉਮਰ ਸੀ, ਜਦੋਂ ਇਹਦੇ ਪਿਤਾ ਜੀ ਨੂੰ ਘਰੋਂ ਚੁੱਕ ਲਿਆ ਗਿਆ ਤੇ ਮੌਤ ਦੇ ਘਾਟ ਉਤਾਰ ਗਿਆ। ਮਾਤਾ ਜੀ ਵੱਲੋਂ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਗਿਆ। ਬਹੁਤ ਲੰਬੀ ਲੜਾਈ ਸੰਘਰਸ਼ ਕਰਨਾ ਪਿਆ ਇਹਦਾ ਮਾਤਾ ਜੀ ਨੂੰ। ਤੇ ਅੱਜ ਭਾਵੇਂ ਆਪਣੇ ਪੈਰਾਂ ਤੇ ਖਲੋਤੇ ਨੇ, ਲੇਕਿਨ ਇੱਕ ਪਿਤਾ ਦੀ ਕਮੀ ਜਾਂ ਇੱਕ ਮਾਂ ਦੀ ਕਮੀ, ਜਿਸ ਤਰ੍ਹਾਂ ਕਹਿ ਰਹੇ ਸੀ ਮੰਮੀ ਵੀ ਹੁਣ ਜਿਹੜੇ ਇਹਨਾਂ ਦੇ ਉਹ ਚਲ ਗਏ ਨੇ, ਕਿਉਂਕਿ ਅੱਜ ਤੱਕ ਇਨਸਾਫ ਨਾ ਮਿਲਦੀ ਉਡੀਕ ਵਿੱਚ ਉਹ ਵੀ ਇਸ ਹੁਣ ਚਲ ਗਏ ਨੇ। ਲੇਕਿਨ ਕਿਤੇ ਨਾ ਕਿਤੇ ਕਸਕ ਜ਼ਰੂਰ ਹੁੰਦੀ ਆ ਵੀ ਅਗਰ ਮੇਰਾ ਪਿਤਾ ਮੇਰੇ ਨਾਲ ਹੁੰਦਾ ਅਗਰ ਮੇਰਾ ਪਿਓ ਮੇਰੇ ਮੋਢੇ ਨਾਲ ਮੋਢਾ ਖਲੋਤਾ ਖਲੋਤਾ ਹੁੰਦਾ ਤਾਂ ਅਸੀਂ ਬਹੁਤ ਸਾਰੀਆਂ ਜਿਹੜੀ ਬੁਲੰਦੀਆਂ ਜਿਹੜੀਆਂ ਕਈ ਰਹਿ ਜਾਂਦੀਆਂ, ਉਹ ਛੂਹ ਸਕਦੇ ਸਨ ਜਾਂ ਜਿਹੜੇ ਸਾਡੇ ਚਾਅ ਸਨ, ਉਹ ਹੀ ਪੂਰੇ ਕਰਦੇ ਸਨ। ਅਜੇ ਵੀ ਪੰਜਾਬ ਦੇ ਕਈ ਅਜਿਹੇ ਪਿੰਡ ਹਨ ਜਾਂ ਕਈ ਅਜਿਹੇ ਪਰਿਵਾਰ ਹਨ ਜਿਨ੍ਹਾਂ ਨੂੰ ਹਾਲੇ ਵੀ ਇਨਸਾਫ ਨਹੀਂ ਮਿਲਿਆ। ਅਗਰ ਤੁਹਾਡੇ ਵੀ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਕੋਈ ਨੌਜਵਾਨ ਜਾਂ ਇਸ ਤਰ੍ਹਾਂ ਕੋਈ ਪਰਿਵਾਰ ਆ ਜਿਸ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਜਾਂ ਇਨਸਾਫ ਮਿਲ ਚੁੱਕਿਆ ਵਾ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਅਸੀਂ ਹਮੇਸ਼ਾ ਹੀ ਜਿਹੜੇ ਇਹੋ ਜਿਹੇ ਮੁੱਦੇ ਹੈ ਜਾਂ ਤੁਹਾਡੀ ਆਵਾਜ਼ ਹੈ, ਉਹ ਲੋਕਾਂ ਤੱਕ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗਾ। ਤਾਂ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਵੀਡੀਓ ਨੂੰ ਸਰਕਾਰ ਦੇ ਤੱਕ ਪਹੁੰਚ ਸਕੇ ਅਤੇ ਜਿਹੜੀ ਅਦਾਲਤ ਵਿੱਚ ਕੇਸ ਚੱਲਦੇ ਪਏ ਨੇ ਲੰਬੇ ਸਮੇਂ ਤੋਂ, ਉਹ ਹੱਲ ਕੀਤੇ ਜਾ ਸਕਣ ਅਤੇ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ। ਕੁਲਦੀਪ ਸਿੰਘ ਦੀਪਾ, ਤਰਨਤਾਰਨ।